ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਇਸ ਵੀਡੀਓ 'ਚ ਵੀ ਆਪਾਂ ਪਹਿਲਾਂ ਤਰ੍ਹਾਂ ਹੀ ਕਰਦੇ ਹਾਂ ਕੁਝ ਕੁ ਨਮੂਨਿਆਂ ਦੀ ਕੁੱਤੇ ਖਾਣੀ। ਤੁਹਾਨੂੰ ਆਪਾਂ ਦੱਸ ਦਈਏ ਕਿ ਜੈਸਮੀਨ ਮਾਲ ਦੇ ਬਾਪੂ ਨੂੰ ਚੜਿਆ ਪਿਆ ਗੁੱਸਾ ਤੇ ਉਹਨੇ ਕਰਤਾ ਰੋਸਟਰਾਂ ਨੂੰ ਰਿਪਲਾਈ। ਫੁੱਲ ਡਿਟੇਲ 'ਚ ਆਪਾਂ ਹੁਣ ਵੀਡੀਓ ਦੇਖਦੇ ਹਾਂ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ।
ਸੋ ਇੱਕ ਅੱਜ ਖੁਸ਼ੀ ਜ਼ਾਹਿਰ ਕਰਨੀ ਆ ਆਪਾਂ ਨੇ ਤੁਹਾਡੇ ਕੋਲ।
ਦੇਖ ਲਓ, ਇਹ ਨੇ ਜੈਸਮੀਨ ਮਾਲ ਦੇ ਬਾਪੂ ਜੀ। ਆਖੇ ਮੈਂ ਤੁਹਾਡੇ ਅੱਗੇ ਖੁਸ਼ੀ ਜ਼ਾਹਿਰ ਕਰਨੀ ਆ। ਓਏ ਅੰਕਲ, ਜਿਹੋ ਜਿਹੀਆਂ ਹੁਣ ਤੂੰ ਗੱਲਾਂ ਕਰੇਂਗਾ ਨਾ, ਲੱਗਦਾ ਖੁਸ਼ੀ ਜ਼ਹਿਰ ਹੀ ਹੋਊਗੀ। ਓਏ ਨਾਲੇ ਜ਼ਹਿਰ ਨਹੀਂ, ਖੁਸ਼ੀ ਜ਼ਾਹਰ ਕੀਤੀ ਜਾਂਦੀ ਆ।
ਅਸਲੀਅਤ ਨਾ ਪਤਾ ਹੋਵੇ ਤਾਂ ਫਿਰ ਉਹ ਜਿਹੜੇ ਕਮੈਂਟ ਆਪੇ ਰੋਂਗ ਲੱਗਦੇ ਆ। ਜਦੋਂ ਅਸਲੀਅਤ ਪਤਾ ਲੱਗੂਗੀ ਤਾਂ ਸ਼ਾਇਦ ਉਹ ਕਮੈਂਟ ਕਰਨ ਵਾਲਿਆਂ ਨੂੰ ਅਹਿਸਾਸ ਹੋਊਗਾ ਵੀ ਅਸੀਂ ਕਿਸੇ ਨਾ ਕਿਸੇ ਟਾਈਮ ਗਲਤ ਕਮੈਂਟ ਕਰਦੇ ਸੀਗੇ।
ਓਏ ਅੰਕਲ, ਹੱਥ 'ਚ ਚਿੱਠਾ ਫੜ ਕੇ ਕਿਉਂ ਤੂੰ ਸਾਨੂੰ ਡਰਾਈ ਜਾਂਦਾ? ਉਹ ਸਾਨੂੰ ਸਿੱਧਾ ਸਿੱਧਾ ਦੱਸ ਦੇ।
ਗੱਲ ਕੀ ਹੈ?
ਆਖੇ ਕਮੈਂਟ ਕਰਨ ਵਾਲਿਆਂ ਨੂੰ ਅਹਿਸਾਸ ਹੋਊਗਾ। ਓਏ ਅੰਕਲ, ਇੱਥੇ ਬੰਦਾ ਮਾਰ ਕੇ ਨਹੀਂ ਲੋਕਾਂ ਨੂੰ ਅਹਿਸਾਸ ਹੁੰਦਾ, ਉਹ ਕਮੈਂਟ ਦਾ ਕੀ ਅਹਿਸਾਸ ਹੋਣਾ? ਨਾਲੇ ਅੰਕਲ ਜੀ, ਤੁਸੀਂ ਤਾਂ ਸਾਨੂੰ ਨਾ ਸੱਚੀ।
ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਹਨ।
ਰਿਪੋਰਟਾਂ ਦੇ ਵਿੱਚ ਚੈੱਕਅਪ ਕਰਵਾ ਕੇ ਆਈ ਸਾਡੀ ਜੈਸਮੀਨ। ਤੇ ਮੈਂ ਜੇ ਤੁਹਾਨੂੰ ਸਿੱਧੀ ਜੀ ਗੱਲ ਕਰਾਂ ਵੀ ਮੈਂ ਨਾਨਾ ਬਣਨੇ ਵਾਲਾ ਜੀ।
ਲੈ ਸੁਣ ਲਓ, ਆਖੇ ਖੋਦਾ ਪਹਾੜ ਤੋਂ ਨਿਕਲਾ ਚੂਹਾ। ਓਏ ਅੰਕਲਾ, ਤੂੰ ਸਿੱਧਾ ਸਿੱਧਾ ਕਹਿ ਦੇ ਮੈਂ ਨਾਨਾ ਬਣਨ ਵਾਲਾ। ਕਮੈਂਟ ਵਾਲਿਆਂ ਨੂੰ ਅਹਿਸਾਸ ਹੁਆ, ਇਹ ਹੁਆ, ਉਹ ਹੁਆ। ਕਮੈਂਟ ਕਰਨ ਵਾਲਿਆਂ ਨੂੰ ਤੂੰ ਐਵੇਂ ਟੱਟੀਆਂ ਲਾ ਰੱਖੀਆਂ। ਓਏ ਅੰਕਲ ਦੀਆਂ ਗੱਲਾਂ ਸੁਣ ਕੇ ਤਾਂ ਸਾਲਾ ਮੇਰਾ ਵੀ ਬੀਪੀ ਤਾਂਹ ਠਾਂਹ ਹੋਣ ਲੱਗ ਗਿਆ ਸੀ।
ਇਹਦੇ 'ਚ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ ਇਹ।
ਓਏ ਅੰਕਲ, ਸ਼ਰਮ ਵਾਲੀ ਗੱਲ ਨਹੀਂ, ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ। ਓਏ ਆਪਣੇ ਬੱਚਿਆਂ ਦੀਆਂ ਰਿਪੋਰਟਾਂ ਮਾਂ ਪਿਓ ਥੋੜੀ ਦੇਖਦਾ ਹੁੰਦਾ, ਓਏ ਥੋੜੀ ਸ਼ਰਮ ਸੰਗ ਵੀ ਹੁੰਦੀ ਆ। ਓਏ ਉਹਦਾ ਲਾਈਫ ਪਾਰਟਨਰ ਹੀ ਦੇਖਦਾ ਹੁੰਦਾ। ਨਾਲੇ ਲੋਕਾਂ ਨੂੰ ਦੱਸਣ ਦੀ ਕੀ ਲੋੜ ਸੀ ਹੈਂ? ਜਦੋਂ ਜੈਸਮੀਨ ਦਾ ਢਿੱਡ ਵੱਡਾ ਹੋਣਾ ਸੀ, ਲੋਕਾਂ ਨੂੰ ਆਪ ਹੀ ਪਤਾ ਲੱਗ ਜਾਣਾ ਸੀ। ਉਹ ਤੂੰ ਤਾਂ ਰਿਪੋਰਟਾਂ ਲੈ ਕੇ ਨਾ ਲੋਕਾਂ ਨੂੰ ਐਂ ਪ੍ਰੂਫ ਦਿਖਾਉਣ ਲੱਗ ਗਿਆ ਜਿਵੇਂ ਜੈਸਮੀਨ ਦੇ ਜਾਪੇ ਲਈ ਲੋਕਾਂ ਨੇ ਪੰਜੀਰੀ ਰਲਾ ਕੇ ਭੇਜਣੀ ਹੁੰਦੀ ਆ।
ਜਿਹੜੀਆਂ ਰਿਪੋਰਟਾਂ ਹੈਗੀਆਂ ਇਹ, ਇਹਦੇ ਵਿੱਚ ਸਾਨੂੰ ਹੁਣ ਦੱਸੋ ਕਿਆ ਸਮਝ ਆਉਣਾ ਹਨਾ?
ਸੁਣ ਲਓ, ਆਖੇ ਰਿਪੋਰਟਾਂ ਦੀ ਸਾਨੂੰ ਕਿਆ ਸਮਝ ਆਣੀ। ਓਏ ਅੰਕਲ, ਹੱਥ 'ਚ ਤਾਂ ਤੂੰ ਐਂ ਫੜ ਰੱਖੀਆਂ ਸੀ ਜਿਵੇਂ MBBS ਕੀਤੀ ਹੁੰਦੀ ਆ। ਉਹ ਨਾਲੇ ਤੈਨੂੰ ਇਹ ਕੀ ਸਮਝ ਆਉਣੀ ਆ? ਉਹ ਇਹ ਤਾਂ ਡਾਕਟਰਾਂ ਨੂੰ ਨਹੀਂ ਸਮਝ ਆਉਂਦੀਆਂ, ਉਹ ਵੀ ਐਵੇਂ ਤੁੱਕਾ ਹੀ ਲਾ ਦਿੰਦੇ ਆ, ਆਹ ਬੱਚੇ ਦੀਆਂ ਅੱਖਾਂ ਆ, ਮੂੰਹ ਆ, ਕੰਨ ਆ, ਦੰਦ ਆ।
ਕਹਿੰਦੇ ਤੇ ਉਹ ਤੇ ਪਹਿਲਾਂ ਜਦੋਂ ਸਾਡੇ ਜਨਮ ਹੋਏ ਤੇ ਜਦ ਤਾਂ ਡਾਕਟਰ ਇਹ ਕਿਤੇ ਕਿਤੇ ਹੁੰਦੇ ਸੀਗੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਅਸੀਂ ਪਲ ਪੁਲ ਕੇ ਨਾਲੇ ਤਕੜੇ ਹੱਟੇ ਕੱਟੇ। ਹੁਣ ਤਾਂ ਭਾਈ ਡਾਕਟਰ ਦੇ ਸਹਾਰੇ ਚੱਲਦਾ ਸਾਰਾ ਸਿਸਟਮ।
ਲੈ ਆਖੇ ਸਾਡੇ ਟਾਈਮ ਤਾਂ ਕਿਤੇ ਕਿਤੇ ਡਾਕਟਰ ਹੁੰਦੇ ਸੀ, ਤਾਂ ਵੀ ਅਸੀਂ ਹੱਟੇ ਕੱਟੇ ਆ। ਓਏ ਅੰਕਲ, ਤੋੜੇ ਤਰ੍ਹਾਂ ਤੂੰ ਢਿੱਡ ਬਾਹਰ ਕੱਢ ਰੱਖਿਆ ਹੈ, ਹੱਟਾ ਕੱਟਾ ਕਿਹੜੇ ਪਾਸੋਂ ਆ? ਉਹ ਨਾਲੇ ਪਹਿਲਾਂ ਵਾਲੇ ਜ਼ਮਾਨੇ ਨਾਲੋਂ ਨਾ ਹੁਣ ਜ਼ਮਾਨਾ ਬਹੁਤ ਵਧੀਆ। ਉਹ ਪਹਿਲਾਂ ਜ਼ਮਾਨੇ 'ਚ ਫੈਸਿਲਿਟੀਆਂ ਨਾ ਹੋਣ ਕਰਕੇ ਜਾਂ ਤਾਂ ਵਿਚਾਰੀਆਂ ਬੁੜੀਆਂ ਜਾਪੇ 'ਚ ਮਰ ਜਾਂਦੀਆਂ ਸੀ ਜਾਂ ਜਵਾਕ ਜਾਪੇ 'ਚ ਮਰ ਜਾਂਦੇ ਸੀ। ਉਹ ਇਸੇ ਲਈ ਤਾਂ ਬੁੜੀਆਂ ਨੂੰ 8-8 ਜਵਾਕ ਕਰਨੇ ਪੈਂਦੇ ਸੀ। ਉਹਨਾਂ ਨੂੰ ਪਤਾ ਹੁੰਦਾ ਸੀ ਵੀ 3-4 ਤਾਂ ਵੈਸੇ ਹੀ ਕੋਈ ਨਾ ਕੋਈ ਦਿੱਕਤ ਆਉਣ ਕਰਕੇ ਮਰ ਜਾਣੇ ਆ।
ਉਹ ਕਮੈਂਟ
ਮਾਂ ਨੂੰ ਥੋੜਾ ਜਿਹਾ ਜ਼ਿਆਦਾ ਹੁੰਦਾ ਜਦ ਧੀ ਜਾਂ ਪੁੱਤ ਬਾਰੇ ਕੋਈ ਗਲਤ ਬੋਲਦਾ ਗੱਲ ਆ ਏ।
ਦੇਖ ਲਓ, ਜੈਸਮੀਨ ਮਾਲ ਦੀ ਮਾਂ ਰੋਂਦੀ ਆ ਕਿ ਮੇਰੀ ਕੁੜੀ ਨੂੰ ਲੋਕੀ ਗਲਤ ਕਮੈਂਟ ਕਰਦੇ ਆ। ਉਹ ਕਹਿੰਦੇ ਆ ਨਾ ਵੀ ਜੇ ਨੱਚਣੀ ਲੱਗ ਗਈ ਤਾਂ ਫਿਰ ਘੁੰਡ ਕਿਉਂ ਕੱਢਣਾ। ਉਹ ਯਾਰ, ਜੇ ਤੁਸੀਂ ਸੋਸ਼ਲ ਮੀਡੀਆ ਤੇ ਆ ਹੀ ਗਏ, ਵੀਡੀਓ ਬਣਾਉਣ ਲੱਗ ਹੀ ਗਏ, ਤਾਂ ਫਿਰ ਰੋਣ ਵਾਲੀ ਕੀ ਗੱਲ ਆ? ਜੇ ਤੁਸੀਂ ਲੋਕਾਂ ਦੇ ਗਲਤ ਕਮੈਂਟ ਨਹੀਂ ਸੁਣਨਾ ਚਾਹੁੰਦੇ ਤਾਂ ਕਮੈਂਟ ਆਫ ਵੀ ਤਾਂ ਕਰ ਸਕਦੇ ਹੋ।
ਜੇ ਕੋਈ ਕਿਸੇ ਨੂੰ ਨਾ ਆਪਣੇ ਮੂੰਹ ਦੇ ਵਿੱਚ ਤੇ ਗਾਲਾਂ ਕੱਢਦਾ, ਉਹ ਗਾਲਾਂ ਸਭ ਤੋਂ ਪਹਿਲਾਂ ਉਹ ਆਪ ਸੁਣਦਾ, ਉਹਦੇ ਕੰਨਾਂ 'ਚ ਪੈਂਦੀਆਂ ਉਹਦੇ।
ਹਾਂ ਜੀ ਹਾਂ, ਫੇਰ ਦੂਏ ਨੂੰ।
ਕਿਸੇ ਦੀ ਮਾਂ ਭੈਣ ਕਰੂੰਗਾ, ਮੰਨ ਲਾ ਮਾਂ ਦੀ ਗਾਲ ਕੱਢੀ, ਕਿਸੇ ਨੂੰ ਭੈਣ ਦੀ ਗਾਲ ਕੱਢੀ, ਸਭ ਤੋਂ ਪਹਿਲਾਂ ਉਹਦੇ ਕੰਨ ਨੂੰ ਸੁਣੀ ਤਾਂ ਉਹਦੇ ਵੀ ਸੁਣੀ, ਉਹਦੇ ਵੀ ਭੈਣ ਹੈਗੀ, ਉਹਦੀ ਵੀ ਮਾਂ ਹੈਗੀ ਆ।
ਹੂੰ ਹੂੰ।
ਓਏ ਅੰਕਲ, ਤੂੰ ਕਿਹੜੇ ਜ਼ਮਾਨੇ 'ਚ ਤੁਰਿਆ ਫਿਰਦਾ? ਓਏ ਅੱਜ ਕੱਲ੍ਹ ਲੋਕੀ ਮੂੰਹ ਨਾਲ ਗਾਲਾਂ ਨਹੀਂ ਕੱਢਦੇ, ਓਏ ਅੱਜ ਕੱਲ੍ਹ ਹੱਥਾਂ ਨਾਲ ਟਾਈਪ ਕਰਕੇ ਗਾਲਾਂ ਕੱਢਦੇ ਆ, ਤੇ ਉਹ ਬੰਦੇ ਦੇ ਕੰਨਾਂ ਤੱਕ ਕਿਵੇਂ ਪਹੁੰਚਣਗੀਆਂ?
ਮੰਮੀ ਦੀ ਤਾਂ ਪਾਪਾ ਨੇ YouTube ਤੇ ਡਿਲੀਟ ਕਰਤੀ।
ਜੈਸਮੀਨ ਦੀ ਗੱਲ ਵੀ ਸੁਣ ਲਓ, ਆਖੇ ਮੰਮੀ ਦੀ ਤਾਂ ਪਾਪਾ ਨੇ YouTube ਹੀ ਡਿਲੀਟ ਕਰਤੀ। ਓਏ ਅਨਪੜ੍ਹਾਂ ਨੂੰ ਹਲੇ ਤੱਕ ਇਹ ਨਹੀਂ ਪਤਾ YouTube ਬੰਦਾ ਕਿ ਬੁੜੀ ਆ। ਉਹ YouTube delete ਕਰਤਾ ਹੁੰਦਾ। ਉਹ ਨਾਲੇ ਅੰਕਲ ਅੱਗੇ ਮੇਰੀ ਬੇਨਤੀ ਆ, ਓਏ ਇਹ ਜੈਸਮੀਨ ਦੀ YouTube ਵੀ ਡਿਲੀਟ ਕਰ ਦੇ। ਉਹ ਸੱਚੀ ਇਹਦੇ ਬੋਰਿੰਗ ਵਲੋਗਾਂ ਨੇ ਨਾ ਪੂਰੇ ਪੰਜਾਬ ਨੂੰ ਦੁਖੀ ਕਰ ਰੱਖਿਆ।
ਪਹਿਲਾਂ ਮੈਨੂੰ ਦੱਸੋ, ਕੁੱਤੇ ਦਾ ਕੰਮ ਤਾਂ ਭੌਂਕਣਾ,
ਬਿਲਕੁਲ।
ਉਹ ਤਾਂ ਭੌਂਕੂਗਾ ਤੁਹਾਡੇ ਲਈ ਜੇ ਤੁਸੀਂ ਇਹਨੂੰ ਰੋਟੀ ਪਾਓਗੇ। ਜਿੱਦਾਂ ਤੁਸੀਂ ਰੋਟੀ ਪਾਉਣ ਤੇ ਹਟ ਕੇ ਸਮਝ ਲਓ ਉਹਨੇ ਭੌਂਕਣ ਛੱਡ ਜਾਣਾ। ਹੁਣ ਸਾਡੇ ਜਰੀਏ ਉਹਨੂੰ ਰੋਟੀ ਮਿਲਦੀ ਹੈ ਤਾਂ ਭੌਂਕਦੇ ਆ, ਨਹੀਂ ਜੇ ਸਾਡੇ ਜਰੀਏ ਜਦ ਰੋਟੀ ਮਿਲਣ ਤੇ ਹਟ ਗਈ, ਲੱਭ ਲੈ ਜਿਹਦੇ ਹਟ ਜਾਣਾ, ਮੈਂ ਵੀ ਦੱਸਤਾ।
ਬਸ ਬਸ, ਗੱਲ ਤਾਂ ਹੈ। ਹੂੰ।
ਓਏ ਇਹ ਤਾਂ ਸਾਲੀ ਅੰਕਲ ਨੇ ਬੇਇੱਜ਼ਤੀ ਜੀ ਕਰਤੀ, ਕਹਿੰਦਾ ਕੁੱਤਿਆਂ ਦਾ ਕੰਮ ਹੀ ਹੁੰਦਾ ਭੌਂਕਣਾ। ਆਖੇ ਸਾਡੇ ਸਿਰੋਂ ਤਾਂ ਇਹਨਾਂ ਦੀ ਰੋਟੀ ਚੱਲਦੀ ਆ। ਆਖੇ ਜਿੱਦੇ ਰੋਟੀ ਮਿਲਣੀ ਬੰਦ ਹੋ ਗਈ ਤਾਂ ਉਹਦੇ ਇਹਨਾਂ ਨੇ ਭੌਂਕਣਾ ਹੀ ਬੰਦ ਕਰ ਦੇਣਾ। ਅੰਕਲ ਤੈਨੂੰ ਦੱਸ ਦਈਏ ਵੀ ਤੁਹਾਡੇ ਸਿਰੋਂ ਸਾਡੀ ਰੋਟੀ ਨਹੀਂ ਚੱਲਦੀ, ਓਏ ਸਾਡੇ ਸਿਰੋਂ ਤੁਹਾਡੀ ਰੋਟੀ ਚੱਲੀ ਜਾਂਦੀ ਆ। ਉਹ ਸਾਡੀਆਂ ਵੀਡੀਓ ਦੇਖ ਕੇ ਤਾਂ ਲੋਕੀ ਤੁਹਾਡੀ ਵੀਡੀਓ ਦੇਖਣ ਜਾਂਦੇ ਆ ਬਈ ਕਿਹੜੇ ਇਹ ਨਮੂਨਿਆਂ ਦੀ ਬੇਇੱਜ਼ਤੀ ਕਰਦੇ ਪਏ ਆ। ਨਾਲੇ ਤੈਨੂੰ ਇੱਕ ਗੱਲ ਦੱਸ ਦਈਏ ਵੀ ਕੁੱਤਿਆਂ ਦਾ ਕੰਮ ਕੱਲਾ ਭੌਂਕਣਾ ਹੀ ਨਹੀਂ ਹੁੰਦਾ, ਵੱਢਣਾ ਵੀ ਹੁੰਦਾ।
ਚਲੋ ਯਾਰ, ਜੈਸਮੀਨ ਨੂੰ ਛੱਡੋ, ਹੁਣ ਆਪਾਂ ਚੱਲਦੇ ਹਾਂ ਕਮਲ ਪਟਿਆਲਾ ਵੱਲ, ਜੋ ਕਿ ਐਨੀਵਰਸਰੀ ਤੇ ਮਿਲੇ ਗਿਫਟਾਂ ਨੂੰ ਓਪਨ ਕਰਦੀ ਹੋਈ।
ਅੱਛਾ, Mister right, Mrs always right.
Always right.
ਅੱਛਾ, ਬੱਚੇ ਵੀ ਪਤਾ।
Mrs ਤਾਂ ਆਲਵੇਜ਼ ਰਾਈਟ ਹੁੰਦੀ ਹੈ।
ਹਾਂ, ਗਲਤੀ ਹਮੇਸ਼ਾ ਬੰਦੇ ਦੀ ਹੁੰਦੀ ਹੈ।
ਓਏ ਕਮਲ ਕਿਵੇਂ ਅੱਜ ਰਾਧੇ ਮਾਈ ਬਣੀ ਫਿਰਦੀ ਆ, ਆਖੇ ਮਿਸਿਸ ਤਾਂ ਆਲਵੇਜ਼ ਰਾਈਟ ਹੁੰਦੀ ਆ। ਓਏ ਕਮਲ, ਤੂੰ ਭਾਵੇਂ ਸਹੀ ਹੋਵੇਂ ਚਾਹੇ ਗਲਤ ਹੋਵੇਂ, ਉਹ ਤੈਨੂੰ ਤਾਂ ਗਾਲਾਂ ਇਹ ਚੋਬਰ ਨੇ ਕੱਢਣੀਆਂ ਹੀ ਕੱਢਣੀਆਂ।
ਹਾਂ, ਪੂਰੇ ਆ। ਅੰਮ੍ਰਿਤ ਦੇ ਤਾਂ, ਦਿਲਜੀਤ ਦੇ ਤਾਂ ਪੂਰੇ ਆ, ਅੰਮ੍ਰਿਤ ਦੇ ਮੈਨੂੰ ਛੋਟੇ ਲੱਗਦੇ।
ਦੇਖ ਲਓ, ਉਹ ਤਾਂ ਆਪਣੇ ਆਪ ਨੂੰ ਚਲਾਕ ਲੂੰਬੜੀ ਸਮਝਦੀ ਆ। ਓਏ ਇਹਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਵੀ ਜੇ ਉਹ ਕੋਈ ਗਿਫਟ ਲਈ ਆਇਆ ਵੀ ਲੋਕਾਂ ਅੱਗੇ ਜ਼ਰੂਰੀ ਸ਼ੋਅ ਆਫ ਕਰਨਾ ਹੈ ਵੀ ਆਹ ਗਿਫਟ ਸਹੀ ਨਹੀਂ ਆ, ਕਿਵੇਂ ਆ। ਤੇ ਕੋਈ ਮੇਰੇ ਵਰਗਾ ਕੋਈ ਸਸਤਾ ਗਿਫਟ ਵੀ ਲੈ ਕੇ ਆ ਸਕਦਾ। ਹੁਣ ਸਾਰਿਆਂ ਸਾਹਮਣੇ ਕਿਉਂ ਤੂੰ ਉਹਦੀ ਬੇਇੱਜ਼ਤੀ ਕਰਾਉਣੀ ਆ? ਸਿਆਣਿਆਂ ਨੇ ਸੱਚ ਹੀ ਕਿਹਾ, ਕਈ ਬੁੜੀਆਂ ਦੀ ਅਕਲ ਹੀ ਗਿੱਟਿਆਂ 'ਚ ਹੁੰਦੀ ਆ।
ਬਹੁਤ ਛੋਟੇ ਆ ਤਾਂ ਪਾਈ ਅੰਮ੍ਰਿਤ।
ਅੰਮੀ ਦੇ ਕਿੱਥੋਂ ਆਏ ਇਹ?
ਇੱਕ ਵਾਰੀ ਟਰਾਈ ਵਲੌਗ ਤੇ ਤਾਂ ਟਰਾਈ ਕਰ।
ਆਹ ਦੇਖ ਲਓ ਜਵਾਕ ਨੂੰ ਕਿਵੇਂ ਬੂਟ ਪਾਉਣ 'ਚ ਖਪਜੀ ਜਾਂਦਾ, ਵੀ ਤੇਰੀ ਐਡੀ ਕੀ ਵੇਲਣੇ 'ਚ ਬਾਂਹ ਆਈ ਆ ਜਿਹੜੇ ਧੱਕੇ ਨਾਲ ਫਸਾਉਣੇ ਹੀ ਫਸਾਉਣੇ ਆ। ਉਹ ਜੇ ਨਹੀਂ ਆਉਂਦੇ ਤਾਂ ਕਿਸੇ ਗਰੀਬ ਨੂੰ ਦੇ ਦਿਓ, ਪਰ ਇਹਨਾਂ ਤੋਂ ਜ਼ਿਆਦਾ ਗਰੀਬ ਕੌਣ ਆ ਜਿਨ੍ਹਾਂ ਨੇ ਛੋਟੀ ਪਾਰਟੀ ਕਰਕੇ ਇੰਨੇ ਪੈਸੇ ਤੇ ਇੰਨੇ ਗਿਫਟ ਇਕੱਠੇ ਕਰ ਲਏ ਆ ਤੇ ਉਹੀ ਗਿਫਟ ਦੇਣ ਵਾਲਿਆਂ ਨੂੰ ਹੁਣ ਜਲੀਲ ਕਰੀ ਜਾਂਦੇ ਆ।
ਜੋਬਨ ਭਾਜੀ, 500 ਰੁਪੀਸ, thank you. ਪਰਮਾਤਮਾ ਤੁਹਾਡੀ ਸੈਲਰੀ 'ਚ ਬਰਕਤ ਪਾਵੇ, ਤੁਹਾਡੀ ਸੈਲਰੀ ਵੱਧ ਜਾਵੇ। Thank you.
ਹੈਂ, ਉਹ ਯਾਰ ਇਹਨੂੰ ਤਾਂ ਪੂਰਾ ਐਕਸਪੀਰੀਅੰਸ ਆ। ਜਿਵੇਂ ਆਪਾਂ ਕਿਸੇ ਬਾਬੇ ਨੂੰ ਕੋਈ ਦਕਸ਼ਨਾ ਦੇ ਦਈਏ ਤਾਂ ਅੱਗੋਂ ਦੁਆਵਾਂ ਨਹੀਂ ਦਿੰਦਾ ਵੀ ਰੱਬ ਤੁਹਾਡੀ ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਉਹ ਇਹਦਾ ਵੀ ਉਹੀ ਹਿਸਾਬ ਕਿਤਾਬ ਆ। ਬੜੀ ਚਲਾਕ ਆ ਇਹ ਯਾਰ ਬੋਣੀ ਜੀ। ਉਹ ਯਾਰ ਇੱਕ ਇਹ ਹੋ ਗਈ ਤੇ ਇੱਕ ਬਠਿੰਡੇ ਵਾਲੀ ਕਿਰਨਾ ਹੋ ਗਈ, ਇੱਕ ਕੁੱਕੀ ਕਮੇਟੀਆਂ ਵਾਲੀ ਹੋ ਗਈ, ਹੋਰ ਵੀ ਇਹਦੇ ਨਾਲ ਦੋ ਤਿੰਨ ਆਣੀਆਂ ਨੇ। ਉਹ ਯਾਰ 10-15 ਹਜ਼ਾਰ ਰੁਪਇਆ ਲਾ ਕੇ ਨਾ ਇਹ ਪਾਰਟੀ ਰੱਖ ਲੈਂਦੀਆਂ ਤੇ ਉਸੇ ਪਾਰਟੀ ਦਾ ਵਲੌਗ ਬਣਾ ਕੇ ਤੇ 10 ਗੁਣਾ ਜ਼ਿਆਦਾ ਪੈਸੇ ਕਮਾ ਲੈਂਦੀਆਂ।
ये कोई तरीका है भीख मांगने का?
ਕਹਿੰਦਾ ਤੇਰੇ ਪਾਪਾ ਦੀ ਮੈਨੂੰ ਉਹ ਵਾਲੀ ਪੋਡਕਾਸਟ ਵਾਲੀ ਗੱਲ ਵਧੀਆ ਲੱਗੀ ਸੀ।
ਕਿਹੜੀ?
ਕਿ ਬੰਦਾ ਚਾਹੇ ਫਟੇ ਕੱਪੜਿਆਂ 'ਚ ਹੋਏ, ਜਨਾਨੀ ਪੂਰੀ ਸੋਨੇ 'ਚ ਹੋਣੀ ਚਾਹੀਦੀ।
ਹੈ, ਮਤਲਬ ਬੱਚੇ ਵੀ ਇਸ ਚੀਜ਼ ਨੂੰ ਸਮਝਦੇ ਆ, ਤੇਰੇ ਫਰੈਂਡਸ ਵੀ, ਵੀ ਤੇਰੇ ਪਾਪਾ ਨੇ ਅੱਛੀ ਗੱਲ ਕਹੀ।
ਹੂੰ।
ਸੁਣ ਲਓ ਇਹਦੇ ਮੁੰਡੇ ਦੀ ਗੱਲ ਵੀ, ਆਖੇ ਮੇਰਾ ਦੋਸਤ ਕਹਿੰਦਾ ਵੀ ਤੇਰੇ ਬਾਪੂ ਦੀ ਮੈਨੂੰ ਆਹ ਗੱਲ ਸਹੀ ਲੱਗੀ ਵੀ ਬੰਦਾ ਭਾਵੇਂ ਦੀ ਫਟੇ ਕੱਪੜਿਆਂ 'ਚ ਹੋਵੇ ਪਰ ਜਨਾਨੀ ਸੋਨੇ 'ਚ ਹੋਣੀ ਚਾਹੀਦੀ ਆ। ਨਹੀਂ ਇਹ 'ਚ ਸਹੀ ਗੱਲ ਵੀ ਕੀ ਆ ਹੈ ਵੀ ਜਨਾਨੀ ਨੂੰ ਸੋਨਾ ਪਵਾ ਕੇ ਮੂਰਤ ਬਣਾ ਕੇ ਘਰੇ ਪਾ ਦੋ ਤੇ ਬਾਹਰ ਭਾਵੇਂ ਦੀ ਕਰਜ਼ੇ ਵਾਲੇ ਬੰਦੇ ਦੇ ਜੁੰਡੇ ਪੱਟੀ ਜਾਂਦੇ ਹੋਣ। ਉੱਤੋਂ ਇਹ ਕਹਿੰਦੀ ਦੇਖ ਲਓ ਬੱਚਿਆਂ ਨੂੰ ਵੀ ਇਹਨਾਂ ਦੀ ਗੱਲ ਸਹੀ ਲੱਗੀ ਤੇ ਬੱਚਿਆਂ ਨੂੰ ਇਹਦੀ ਆਹ ਗੱਲ ਨਹੀਂ ਸਹੀ ਲੱਗੀ।
ਫੜੋ।
ਇਹ ਭੈਣ ਚੋ ਮੇਰੇ ਫੁੱਦੂ ਵਾਲੇ ਕੰਮ ਤੂੰ ਕਰਨਾ ਕਿਵੇਂ ਆ? ਕੰਜਰ ਲਈ ਤਰ੍ਹਾਂ ਰੋਜ਼ ਦਾ ਖਤਮ ਨਹੀਂ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਪਿਆਰ ਨਾਲ ਪਾਓ ਤੁਸੀਂ।
ਪਿਆਰ ਹੀ ਆ, ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਚਲੋ ਯਾਰ, ਕਮਲ ਨੂੰ ਛੱਡੋ, ਹੁਣ ਆਪਾਂ ਗੱਲ ਕਰਦੇ ਹਾਂ ਕਮਲ ਦੀ ਸਹੇਲੀ ਦੀ, ਜਿਹੜੀ ਕਹਿੰਦੀ ਸੀ ਮੇਰੀ ਤਾਂ ਕੋਰੀਅਨ ਸਕਿਨ ਆ। ਉਹ ਯਾਰ, ਇਹਨੂੰ ਪਤਾ ਨਹੀਂ ਕਿਹੜੇ ਕੰਜਰ ਨੇ ਪੰਪ ਦੇ ਦੇ ਕੇ ਨਾ ਵਲੌਗ ਬਣਾਉਣ ਤੇ ਲਾਤਾ। ਉਹ ਇਹ ਨਾ ਵਲੌਗ 'ਚ ਆਪਦਾ ਮੂੰਹ ਤਾਂ ਦਿਖਾਉਂਦੀ ਨਹੀਂ, ਬਸ ਪਿਛਵਾੜੇ ਹੀ ਦਿਖਾਈ ਜਾਂਦੀ ਐ।
ਮੈਂ ਇੱਦਾਂ ਕੋਈ ਕੰਮ ਕਰਦੀ ਹਾਂ ਨਾ, ਤਾਂ ਕੈਮਰੇ ਦੇ ਅੱਗੇ ਆ ਜਾਂਦੀ ਆ। ਤੇ ਫਿਨਾਈਲ ਪਾ ਕੇ ਪੋਚਾ ਲਗਾਇਆ ਨਾ, ਜਿਵੇਂ ਤੁਸੀਂ ਦੇਖ ਹੀ ਲਿਆ ਵਲੌਗ ਦੇ ਵਿੱਚ। ਤੇ ਫਿਨਾਈਲ ਨਾਲ ਇਹ
ਤੇ ਮੈਂ ਮਤਲਬ ਇਹ ਫਿਨਾਈਲ ਤੋਂ ਬਿਨਾ ਮੈਨੂੰ ਪੋਚਾ ਲਾਉਣਾ ਬਿਲਕੁਲ ਹੀ ਨਹੀਂ ਵਧੀਆ ਲੱਗਦਾ ਹੈਗਾ, ਜਦ ਤੱਕ ਫਿਨਾਈਲ ਵਗੈਰਾ ਨਾ ਪਾਈਏ, ਹੈ ਨਾ।
ਦੇਖ ਲਓ, ਇਹਦਾ ਮੂੰਹ ਤਾਂ ਕਿਸੇ ਪਾਸੇ ਦਿਖਦਾ ਨਹੀਂ ਪਿਆ ਤੇ ਕੱਲੇ ਮੱਝ ਵਰਗੇ ਪਾਸੇ ਹੀ ਦਿਖੀ ਜਾਂਦੇ ਆ। ਉਹ ਯਾਰ, ਇਹੋ ਜਿਹੇ ਪਾਸੇ ਦਿਖਾ ਕੇ ਕੀ ਸਾਬਤ ਕਰਨਾ ਚਾਹੁੰਦੀ ਆ? ਉਹ ਚੱਲ ਜੇ ਮਲਾਇਕਾ ਅਰੋੜਾ ਵਰਗੀ ਹੋਵੇ ਤਾਂ ਇਹੋ ਜਿਹੇ ਪਾਸੇ ਬੰਦਾ ਦੇਖ ਵੀ ਲਵੇ, ਤਾਂ ਹੁਣ ਇਹ ਮੱਝ ਵਰਗੇ ਪਾਸੇ ਕੌਣ ਦੇਖੇ?
ਲਗਾਇਆ ਤੇ ਆਦਤ ਬਣੀ ਹੋਈ ਆ। ਤੇ ਬਾਕੀ ਨਾਲ ਦੇ ਰੂਮ ਦੇ ਵਿੱਚ ਵੀ ਮੈਂ ਲਗਾ ਲਿਆ ਸੀ, ਬਸ ਕਿਚਨ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ ਤੇ ਲੋਬੀ ਦੇ ਵਿੱਚ ਤੇ ਬਾਹਰ ਵਾਲੇ ਏਰੀਆ ਦੇ ਵਿੱਚ ਹੀ ਰਹਿ ਗਿਆ ਸੀਗਾ ਪੋਚਾ ਲਗਾਉਣਾ, ਤੇ ਬਸ ਉਹੀ ਮੈਂ ਇੱਥੇ ਲਗਾ ਰਹੀ ਸੀਗੀ। ਤੇ ਪੈਰਾਂ ਭਾਰ ਬਹਿ ਕੇ ਪੋਚਾ ਲਗਾਉਣ ਦੇ ਨਾ ਬਹੁਤ ਫਾਇਦੇ ਨੇ। ਇੱਕ ਤਾਂ ਆਪਣੀ ਜਿਹੜੀ ਮਤਲਬ ਬੈਠਣ ਦੀ ਹੈ ਨਾ ਸਟਰੈਂਥ ਹੁੰਦੀ ਆ, ਲੈਗਸ ਵਗੈਰਾ ਸਹੀ ਰਹਿੰਦੀਆਂ ਨੇ।
ਸਹੀ ਗੱਲ ਆ, ਪੈਰਾਂ ਭਾਰ ਪੋਚੇ ਲਾਉਣ ਦੇ ਫਾਇਦੇ ਹੀ ਬੜੇ ਆ। ਇੱਕ ਤਾਂ ਵਿਊ ਲੱਖਾਂ ਚ ਆ ਜਾਂਦੇ ਆ, ਉਤੋਂ ਕਮਾਈ ਵੀ ਵਧੀਆ ਹੋ ਜਾਂਦੀ ਆ। ਉਹ ਯਾਰ, ਇਹਦੀ ਇੱਕ ਵੀਡੀਓ ਤੇ ਨਾ ਲੱਖ ਤੋਂ ਜ਼ਿਆਦਾ ਵਿਊ ਟੱਪ ਗਿਆ ਪਿਛਵਾੜੇ ਹੀ ਦਿਖਾ ਕੇ, ਤਾਂ ਇਹਨੇ ਆਪਦਾ ਕੰਟੈਂਟ ਹੀ ਬਣਾ ਲਿਆ, ਹਰ ਵੀਡੀਓ 'ਚ ਆਪਦੇ ਪਿਛਵਾੜੇ ਹੀ ਦਿਖਾਉਂਦੀ ਰਹਿੰਦੀ ਆ। ਉਹ ਯਾਰ, ਬੰਦਾ ਪੁੱਛਣ ਵਾਲਾ ਹੋਵੇ ਵੀ ਤੂੰ ਕੈਮਰਾ ਪਿੱਛੇ ਰੱਖਦੀ ਆ, ਵੀ ਅੱਗੇ ਰੱਖ ਕੇ ਵੀ ਤਾਂ ਵੀਡੀਓ ਬਣਾ ਸਕਦੀ ਆ। ਵੀ ਮੇਨ ਗੱਲ ਤਾਂ ਬਸ ਆਹੀ ਆ, ਪਿਛਵਾੜੇ ਦਿਖਾਓ ਤੇ ਪੈਸਾ ਕਮਾਓ।
ਪਏ ਸੀ, ਉਹ ਕਬੀਰ ਜਦੋਂ ਆਉਂਦਾ ਨਾ, ਉਹ ਸਾਰੇ ਖਿਲਾਰ ਦਿੰਦਾ, ਇਸ ਕਰਕੇ ਪੂਜਾ ਨੇ ਲੁਕੋ ਕੇ ਰੱਖ ਦਿੱਤੇ ਸੀਗੇ। ਫਿਰ ਉਹਨਾਂ ਚੀਜ਼ਾਂ ਇੱਧਰ ਤੋਂ ਉੱਧਰ ਚੱਕ ਚੱਕ ਕੇ ਸੁੱਟ ਦਿੰਦਾ। ਤੁਹਾਨੂੰ ਪਤਾ ਆਪਣੇ ਘਰ ਦੇ ਵਿੱਚ ਤਾਂ ਕੋਈ ਬੱਚਾ ਹੈ ਨਹੀਂਗਾ, ਇਸ ਕਰਕੇ ਘਰ ਸਾਫ਼ ਸੁਥਰਾ ਹੀ ਰਹਿੰਦਾ ਏ, ਪਰ ਜਦੋਂ ਕਬੀਰ ਆ ਜਾਂਦਾ ਕਾਫੀ ਜ਼ਿਆਦਾ ਖਲਾਰਾ ਪਾ ਦਿੰਦਾ ਹੁੰਦਾ। ਤੇ ਇੱਥੇ ਸੋਫਾ ਵੀ ਮੈਂ ਸਾਫ਼ ਕਰ ਰਹੀ ਸੀਗੀ ਤੇ ਨਾ ਜਿਹੜਾ ਕੱਪੜਾ ਸੋਫੇ ਦਾ।
ਹੋਏ ਰੱਬਾ, ਇਹਦੇ ਪਾਸੇ ਦੇਖ ਕੇ ਸਾਲੀ ਮੈਨੂੰ ਸ਼ਰਮ ਆਈ ਜਾਂਦੀ ਆ, ਪਰ ਇਹਨੂੰ ਨਹੀਂ ਸ਼ਰਮ ਆਈ ਜਾਂਦੀ। ਉਹ ਨਾਲੇ ਇਹ ਆਪ ਹੀ ਕਹਿੰਦੀ ਆ ਵੀ ਮੇਰੀ ਕੋਰੀਅਨ ਸਕਿਨ ਆ। ਓਏ ਆਪਦੀ ਕੋਰੀਅਨ ਸਕਿਨ ਦੇ ਵੀ ਦਰਸ਼ਨ ਕਰਾ ਦੇ, ਮਾੜਾ ਮੋਟਾ ਮੂੰਹ ਵੀ ਦਿਖਾ ਦੇ, ਆਪਦੇ ਮੁਸ਼ਕੇ ਪਾਸੇ ਦਿਖਾਈ ਆਏਂਗੀ। ਨਾਲੇ ਪਾਸੇ ਵੀ ਕਿਹੜਾ ਚੱਜਦੇ ਆ, ਉਹ ਵੀ ਦਲਦਲ ਬਣੇ ਪਏ ਆ।
ਡਰੈਸ ਤੁਹਾਡੀ ਬਹੁਤ ਘੈਂਟ ਲੱਗ ਰਹੀ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ।
ਆਹ ਦੇਖ ਲੋ ਕਾਲੋ ਨੂੰ, ਇੰਨੀ ਗਰਮੀ ਆ ਤੇ ਉੱਤੋਂ ਇੰਨਾ ਭੜਕੀਲਾ ਸੂਟ ਪਾ ਰੱਖਿਆ। ਓ ਯਾਰ, ਪਤਾ ਨਹੀਂ ਕਿਹੜਾ ਕੰਜਰ ਇਹਨੂੰ ਇੰਨੇ ਭੜਕੀਲੇ ਸੂਟ ਪਾਉਣ ਲਈ ਕਹਿੰਦਾ। ਓ ਯਾਰ, ਮੈਂ ਇਸ ਗੱਲ ਤੇ ਹੈਰਾਨ ਆ ਵੀ ਇਹ ਕਾਲੋ ਨੂੰ ਵੀ ਤੀਆਂ ਦੇ ਫੰਕਸ਼ਨ ਤੇ ਚੀਫ ਗੈਸਟ ਬੁਲਾਇਆ ਗਿਆ। ਆਹ ਦੇਖੋ। ਓ ਯਾਰ, ਲੱਖ ਦੀ ਲਾਹਨਤ ਆ ਜਿਹੜੇ ਲੋਕੀ ਇਹਦੇ ਨਾਲ ਫੋਟੋਆਂ ਕਰਾਉਂਦੇ ਆ। ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਪੰਜਾਬ ਨੂੰ ਇਹਦੀ ਦੇਣ ਕੀ ਆ, ਸ਼ਰੇਆਮ ਆਸ਼ਕੀਆਂ ਕਰਦੀ ਫਿਰਦੀ ਆ ਆਪਦੇ ਆਸ਼ਕ ਨਾਲ। ਉੱਤੋਂ ਮੈਂ ਉਹ ਲੋਕਾਂ ਤੇ ਹੈਰਾਨ ਆ ਜਿਨ੍ਹਾਂ ਨੇ ਇਹਨੂੰ ਚੀਫ ਗੈਸਟ ਬੁਲਾਇਆ, ਵੀ ਇਹ ਤੋਂ ਕੀ ਸਿੱਖਿਆ ਮਿਲਦੀ ਆ ਵੀ ਆਸ਼ਕੀਆਂ ਕਰਨੀਆਂ ਸਿੱਖੋ। ਨਾਲੇ ਫੋਟੋਆਂ ਕਰਾਉਣ ਨੂੰ ਬੜੀ ਐ ਸ਼੍ਰੀ ਦੇਵੀ ਆ, ਮੂੰਹ ਨਾ ਮੱਥਾ ਜਿੰਨ ਪੜ ਲੱਥਾ।
ਤੇ ਹੁਣ ਆਪਾਂ ਚੱਲੇ ਆਂਗੇ ਹਨਾ, ਚੱਲੇ ਹੁਣ ਆਪਾਂ, ਚੱਲ ਹੁਣ ਆਪਾਂ ਚੱਲਦੇ ਆਂ ਅੱਜ ਫਿਰ।
ਦੇਖ ਲਓ, ਇਹਨੂੰ ਅਵਾਰਡ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਵੀ ਤੂੰ ਪੰਜਾਬ ਲਈ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਬਿਨਾਂ ਵਿਆਹ ਤੋਂ ਆਪਦੇ ਆਸ਼ਕ ਨਾਲ ਸ਼ੁਰਲੇ ਉਡਾ ਰਹੀ ਆ।
ਆਪਣਾ ਸੀਗਾ ਸ਼ੂਟ ਤੇ ਗਰਮੀ ਬਹੁਤ, ਮੈਂ ਠੰਡਾ ਲਿਆਵਾਂ, ਤੁਸੀਂ ਗੱਲਾਂ ਬਾਤਾਂ ਕਰੋ।
ਹਾਂ ਦੇਖ ਲਓ, ਕਾਲੋ ਦੇ ਮੂੰਹ ਤੋਂ ਇੰਨੀ ਇੰਨੀ ਵਾਲ ਪੁੱਟੀ ਲਹਿ ਗਈ ਚਿੱਟੀ ਚਿੱਟੀ ਤੇ ਕਾਲੋ ਦਾ ਨੈਚੁਰਲ ਕਾਲਾ ਰੰਗ ਦਿਖਣ ਲੱਗ ਗਿਆ। ਉਹ ਵੇਖਣ 'ਚ ਐਵੇਂ ਲੱਗਦਾ ਜਿਵੇਂ ਰਾਵਣ ਤਰ੍ਹਾਂ ਮੁੱਛਾਂ ਬਣੀਆਂ ਹੋਣ।